ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਵੀਰੋ, ਭੈਣੋ, ਮਾਤਾਵਾਂ, ਆਪਣੇ ਬਾਪੂ ਜੀ, ਬੇਬੇ, ਸਾਰੇ ਛੋਟੇ ਵੱਡੇ ਵੀਰ, ਵੱਡੀਆਂ ਭੈਣਾਂ, ਛੋਟੇ ਭੈਣਾਂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਭ ਤੋਂ ਵੱਡੀ ਗੱਲ, ਆਪਣੇ ਇਨਸਾਨੀਅਤ ਨੂੰ ਪਿਆਰ ਕਰੋ, ਇਨਸਾਨੀਅਤ ਦੀ, ਇਨਸਾਨਾਂ ਦੀ ਮਦਦ ਕਰੋ, ਇਨਸਾਨਾਂ ਦੀ, ਜਾਨਵਰਾਂ ਦੀ, ਸਾਰਿਆਂ ਦੀ ਮਦਦ ਕਰੋ, ਕਿਉਂਕਿ ਇਨਸਾਨਾਂ ਨੂੰ ਤਾਂ ਫਿਰ ਵੀ ਪੈਸੇ ਨਾਲ ਬੜੇ ਅਮੀਰ ਕਰ ਹੀ ਲੈਂਦੇ ਨੇ ਕੋਈ। ਆਪਾਂ ਨੂੰ ਹਰ ਕਿਸੇ ਦੀ ਮਦਦ ਕਰਨੀ ਚਾਹੀਦੀ ਆ, ਪਰ ਸਭ ਤੋਂ ਪਹਿਲਾਂ ਆਪਾਂ ਨੂੰ ਪ੍ਰਮੁੱਖ ਰੱਖ ਕੇ ਆਪਣੀ ਕਮਿਊਨਿਟੀ ਨੂੰ ਦੀ ਮਦਦ ਕਰਨੀ ਚਾਹੀਦੀ ਹੈ। ਅਤੇ ਇੱਕ ਗੱਲ ਹੋਰ, ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਜੇ ਤੁਹਾਨੂੰ ਵਧੀਆ ਲੱਗਿਆ। ਅਤੇ ਮੈਂ ਇੱਕ ਆਪਣੀ ਕਮਿਊਨਿਟੀ ਦੀ ਮਦਦ ਕਰਨ ਨੂੰ ਇਸ ਲਈ ਨਹੀਂ ਕਹਿ ਰਿਹਾ ਵੀ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰਿਓ, ਉਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਆਪ ਹੀ ਕਰ ਦੇਣੀ ਆ, ਕਰ ਦੇਣਾ ਵਾ, ਕਿਉਂਕਿ ਉਹ ਤਾਂ ਫਰੀ ਹੀ ਹੁੰਦਾ ਵਾ। ਦੂਸਰੀ ਗੱਲ, ਕਿਉਂਕਿ ਸਿੱਖ ਹਰੇਕ ਜਗ੍ਹਾ ਪਹੁੰਚ ਜਾਂਦੇ ਨੇ, ਸਿੱਖਾਂ ਦੇ ਲਈ ਕੋਲੇ ਕੋਈ ਨਹੀਂ ਪਹੁੰਚਦਾ। ਸਿੱਖ ਤਾਂ ਜੰਗਲਾਂ 'ਚ ਵੀ ਪਹੁੰਚ ਗਏ, ਸਿੱਖ ਤਾਂ ਬ- ਜੰਗਾਂ 'ਚ ਵੀ ਪਹੁੰਚ ਗਏ, ਸਿੱਖ ਤਾਂ ਹੜ੍ਹਾਂ 'ਚ ਵੀ ਪਹੁੰਚ ਗਏ, ਅਤੇ ਸਿੱਖ ਤਾਂ ਪਹਾੜਾਂ 'ਚ ਵੀ ਪਹੁੰਚ ਗਏ, ਪਰ ਸਿੱਖਾਂ ਲਈ ਕੋਈ ਨਹੀਂ ਕਿਤੇ ਪਹੁੰਚਦਾ। ਜਦੋਂ ਸਿੱਖਾਂ ਦੇ ਨਾਲ ਧੱਕਾ ਹੁੰਦਾ, ਨਾ ਤਾਂ ਕੋਈ ਫੜ ਕੇ ਉਹ ਕਰਦਾ ਵਾ, ਆਪਣਾ ਧਰਨੇ ਦਿੰਦੇ ਨੇ, ਨਾ ਕੋਈ ਅੰਦੋਲਨ ਚੱਲਦਾ ਵਾ ਸਿੱਖਾਂ ਦੇ ਕਲਾ ਲਈ, ਹੱਕ ਲਈ। ਮੈਂ ਕਿਹਾ ਮਤਲਬ ਹੀ ਨਹੀਂ ਕੋਈ ਬੋਲ ਬੋਲ ਜਾਵੇ ਕੋਈ, ਜਿਵੇਂ ਨਾ ਸਾਰਿਆਂ ਦੇ ਮੂੰਹ ਨੂੰ ਤਾਲੇ ਲੱਗ ਜਾਂਦੇ ਨੇ। ਆਹ ਜਿਹੜੇ ਕਹਿੰਦੇ ਨੇ ਵੀ ਹਿੰਦੂ ਅਤੇ ਸਿੱਖ ਆਪਣੇ ਨਹੁੰ ਮਾਸ ਦਾ ਰਿਸ਼ਤੇ ਵਾਲੇ ਨੇ, ਇਹ ਤਾਂ ਕਦੇ ਵੀ ਨਹੀਂ ਬੋਲਦੇ। ਹੁਣ ਇਹ ਤਾਂ ਚੁਰਾਸੀ ਲਈ ਨਹੀਂ ਕਦੇ ਬੋਲੇ, ਹੁਣ ਕਿਉਂ ਬੋਲਣਗੇ ਤੁਹਾਡੇ ਲਈ? ਇਹ ਤਾਂ ਵਹਿਮ ਭੁਲੇਖੇ ਨੇ ਜਿਹੜੇ ਬੰਦੇ ਕਹਿੰਦੇ ਨੇ ਵੀ ਹਾਂ ਹਿੰਦੂ ਸਿੱਖ ਇੱਕ ਨੇ। ਕੋਈ ਇੱਕ ਉੱਕ ਨਹੀਂ। ਅੱਜ ਤੱਕ ਕੋਈ ਬੋਲਿਆ ਹਿੰਦੂ ਕਦੇ ਸਿੱਖ ਦੇ ਲਈ? ਹਾਂ, ਸਿੱਖ ਜ਼ਰੂਰ ਬੋਲਦੇ ਫਿਰਦੇ ਨੇ ਹਰੇਕ ਲਈ ਲਈ ਸਿੱਖਾਂ ਨੇ ਤਾਂ ਚਲੋ ਆਪਣੇ ਗੁਰੂਆਂ ਨੇ ਫਲ ਫਲਸਫਾ ਹੀ ਆਪਾਂ ਨੂੰ ਦਿੱਤਾ ਵਾ ਮਾਨਵਤਾ ਦੀ ਭਲਾਈ ਲਈ, ਸਰਬੱਤ ਦਾ ਭਲਾ। ਇਹ ਆਪਣੇ ਕੋਲੇ ਥਿਊਰੀ ਆ, ਸਭ ਤੋਂ ਵੱਡੀ ਫਿਲੋਸਫੀ ਆਪਣੇ ਬਾਬੇ ਨਾਨਕ ਨੇ ਸਾਨੂੰ ਦਿੱਤੀ ਹੋਈ ਆ, ਜਿਹੜੀ ਕਿ ਇਹ ਅੱਜ ਵੇਦਾਂ ਦੇ ਨਾਲ ਮਿਲਾਉਣ ਨੂੰ ਫਿਰਦੇ ਨੇ। ਕਹਿੰਦੇ ਜੀ ਅਖੇ ਜੀ ਬਾਬਾ ਨਾਨਕ ਤਾਂ ਵੇਦਾਂ ਦੀ ਵੇਦਾਂ ਦਾ ਹੀ ਉਪਕਾਰ ਕਰਨ ਆਇਆ ਸੀ, ਲੋਕ ਵੇਦਾਂ ਨੂੰ ਭੁੱਲ ਗਏ ਸੀ, ਵੇਦ ਪੁਰਾਣ, ਇਸ ਲਈ ਬਾਬਾ ਨਾਨਕ ਧਰਤੀ 'ਤੇ ਆਏ ਹੀ ਇਸ ਕੰਮ ਲਈ ਸੀ। ਸੁਣ ਲਓ, ਸਭ ਤੋਂ ਸਿਰੇ ਦੀ ਇਹ ਫੱਫਾ ਗੱਲ ਆ, ਹੁਣ ਅੱਗੇ ਤੁਸੀਂ ਆਪ ਹੀ ਸਮਝ ਲਿਓ। ਤੁਸੀਂ ਇਹ ਦੇਖੋ ਵੀ ਇਹਨਾਂ ਦਾ ਹੁਣ ਸਾਰੇ ਮਸਲੇ ਇਹਨਾਂ ਨੇ ਕਰਕੇ ਦੇਖ ਲਏ। ਹੁਣ ਇਹਨਾਂ ਨੇ ਸੋਚਿਆ ਵੀ ਧੁਰ ਤੋਂ ਹੀ ਗੱਲ ਫੜੀ ਜਾਵੇ। ਪਹਿਲਾਂ ਤਾਂ ਇਹ ਕਹਿੰਦੇ ਹੁੰਦੇ ਸੀ ਇਹ ਵੀ ਗੁਰੂ ਗੋਬਿੰਦ ਸਿੰਘ ਸਿੱਖ ਤਾਂ ਬਣੇ ਸੀ ਸਿਰਫ ਹਿੰਦੂਆਂ ਲਈ ਰਕਸ਼ਾ ਕਰਨ ਲਈ ਬਣੇ ਹੋਏ ਨੇ ਸਿੱਖ। ਕਿਉਂ ਸਿੱਖ ਹਿੰਦੂਆਂ ਦੀ ਰਕਸ਼ਾ ਕਰਨ ਲਈ ਬਣੇ ਨਹੀਂ ਹੋਏ, ਸਿੱਖ ਮਾਨਵਤਾ ਦੀ ਰਕਸ਼ਾ ਕਰਨ ਲਈ ਬਣੇ ਹੋਏ ਨੇ ਖਾਲਸੇ। ਇਸ ਲਈ ਖਾਲਸਾ ਕਹਿੰਦੇ ਸਜਾਇਆ ਸੀ ਗੁਰੂ ਸਾਹਿਬ ਨੇ, ਆਖੇ ਜੀ ਉਹ ਸਿਰਫ ਹਿੰਦੂ ਬਾਹਮਣਾਂ ਦੀ ਰੱਖਿਆ ਕਰਨ ਲਈ ਬਣਿਆ ਸੀ। ਜਾਅਲੀ ਗੱਲਾਂ, ਫੁੱਦੂ ਗੱਲਾਂ। ਸੋ ਅਸੀਂ ਵੀ ਛੋਟੇ ਹੁੰਦੇ ਇਹੀ ਸੁਣਦੇ ਆਏ ਸੀ, ਸਾਨੂੰ ਵੀ ਐਂ ਲੱਗਦਾ ਸੀ, ਕਿਉਂਕਿ ਸਾਡੇ ਕਦੇ ਮਾਂ ਪਿਓ ਨੇ ਵੀ ਨਹੀਂ ਸਾਨੂੰ ਦੱਸਿਆ ਸੀ, ਕਿਉਂਕਿ ਇਹਨਾਂ ਨੇ ਬਿਰਤਾਂਤ ਹੀ ਐਸਾ ਕਰ ਲਿਆ ਸੀ ਵੀ ਸਿੱਖਾਂ ਦੇ ਮਾਂ ਪਿਓ ਬੱਚਿਆਂ ਦੇ ਵੀ ਵਿਚਾਰਿਆਂ ਉਹ ਦੱਸਣਗੇ ਤਾਂ ਨਾ ਜੇ ਉਹਨਾਂ ਨੂੰ ਦੱਸੂ। ਇਹਨਾਂ ਨੇ ਤਾਂ ਰਮਾਇਣ ਚਲਾਤੀ ਸੀ ਵੀ ਬਸ ਰਮਾਇਣ ਜੈ ਸ਼੍ਰੀ ਰਾਮ ਕਰੀ ਚੱਲੋ, ਕੁੱਟ ਕੁੱਟ ਕੇ ਕਹਾਉਂਦੇ ਨੇ ਅਗਲੇ ਜੈ ਸ਼੍ਰੀ ਰਾਮ। ਇਹ ਕਿਹੜਾ ਬਾਬਾ ਹੁੰਦਾ, ਕਿਹੜਾ ਰੱਬ ਆ ਵੀ ਕਹਿੰਦਾ ਵੀ ਵੀ ਮੇਰੇ ਭਗਤਾਂ ਤੋਂ ਪਹਿਲਾਂ ਕੁੱਟੋ, ਫਿਰ ਉਹਨਾਂ ਨੂੰ ਕਹੋ ਵੀ ਮੇਰਾ ਨਾਂ ਲਓ, ਜੈ ਕਹੋ ਮੇਰੇ ਨਾਮ ਦੀ। ਜਾਣੀ ਕਿ ਬਸ ਹੁਣ ਮੈਂ ਇੱਕ ਆ ਜਿਹੜਾ ਹੁਣ ਤੁਸੀਂ ਦੇਖ ਸੁਣਿਆ ਹੀ ਹੋਣਾ ਵਾ, ਗੁਰੂ ਨਾਨਕ ਯੂਨੀਵਰਸਿਟੀ ਦਾ ਜਿਹੜਾ ਰਾਜਪਾਲ ਸੀਗਾ, ਪਤਾ ਨਹੀਂ ਉਹਦਾ ਨਾਮ ਕੀ ਸੀ, ਮੈਨੂੰ ਨਾਮ ਤਾਂ ਪਤਾ ਨਹੀਂ। ਉਹ ਵੈਸੇ ਤਾਂ ਉਹਨੂੰ ਦੱਲਾ ਕਹਿਣ 'ਚ ਕੋਈ ਸ਼ਰਮ ਨਹੀਂ ਆਉਣੀ ਚਾਹੀਦੀ, ਕਿਉਂਕਿ ਉਹਨੇ ਕੰਮ ਹੀ ਦੱਲਿਆਂ ਵਾਲਾ ਕਰਿਆ ਵਾ। ਉਹ ਚਾਂਸਲਰ ਸੀ ਯੂਨੀਵਰਸਿਟੀ ਦਾ ਚਾਂਸਲਰ। ਚਾਂਸਲਰ ਕਹਿੰਦੇ ਇੱਕ ਰਾਜਪਾਲ ਦੇ ਬਰਾਬਰ ਹੁੰਦਾ ਵਾ। ਆਪਣੇ ਪੰਜਾਬ ਦੇ ਜਿਵੇਂ ਕਹਿ ਲਓ ਵੀ ਇੱਕ ਰਾਜ ਦੇ ਰਾਜ ਰਾਜਪਾਲ ਦੇ ਬਰਾਬਰ ਹੁੰਦਾ, ਇੰਨੀ ਜਾਣੀ ਉਹਦੀ ਅਥਾਰਟੀ ਹੁੰਦੀ ਆ। ਹੁਣ ਤਾਂ ਉਹਨੂੰ ਚੱਲ ਸ਼੍ਰੋਮਣੀ ਕਮੇਟੀ ਨੇ ਫਟਕਾਰ ਲਾਈ ਤਾਂ ਉਹਨੂੰ ਕੱਢਤਾ ਉੱਥੋਂ, ਪਰ ਉਹਨੇ ਦੇਖੋ ਕਿੱਡੀ ਵੱਡੀ ਚਾਲਬਾਜ਼ੀ ਉਹਨੇ ਉਹਦੇ ਉਹਦੇ ਹੀ ਇਹ ਕੰਮ ਨੇ ਵੇਦਾਂ ਵਾਲੇ ਜਿਹੜੇ ਮੈਂ ਤੁਹਾਨੂੰ ਦੱਸਦਾ ਗੱਲ। ਅਤੇ ਹੋਰ ਵੈਸੇ ਬਹੁਤ ਨੇ, ਕਈ ਕਹਿੰਦੇ ਨੇ ਸਿੱਖ ਗੁਰੂਆਂ ਦੀ ਵੇਦਾਂ ਦੇ ਨਾਲ ਪਤਾ ਨਹੀਂ ਸ੍ਰਿਸ਼ਟੀ ਸੁਸ਼ਟੀ ਇਹੋ ਜਿਹਾ ਕੁਛ ਨਾ ਦ੍ਰਿਸ਼ਟੀਕੋਣ, ਸਿੱਖ ਗੁਰੂਆਂ ਕੋ ਵੇਦਾਂ ਦੇ ਨਾਲ ਦ੍ਰਿਸ਼ਟੀਕੋਣ, ਕੁਛ ਇੱਦਾਂ ਦੀਆਂ ਗੱਲਾਂ ਬਹੁਤ ਕਿਤਾਬਾਂ ਲਿਖੀਆਂ ਹੋਈਆਂ ਨੇ ਇਹਨਾਂ ਨੇ, ਜਿਹੜੀਆਂ ਹੁਣ ਹੁਣ ਕੀ ਲਿਖ ਹੋ ਰਹੀਆਂ ਨੇ। ਗਾਹਾਂ ਗਾਹਾਂ ਇਹ ਜਿਹੜੀਆਂ ਨਵੇਂ ਗੁਟਕੇ ਨਾ ਜਿਵੇਂ ਪੋਥੀਆਂ ਬ ਛਪਾਈਆਂ ਜਾ ਰਹੀਆਂ ਨੇ, ਉਹਨਾਂ ਦੇ ਵਿੱਚ ਵੀ ਇਹ ਝੋਲ ਕਰ ਰਹੇ ਨੇ। ਜਿਹੜੀ ਬਾਬੇ ਨਾਨਕ ਦੀ ਅਸਲੀ ਬਾਣੀ ਆ, ਉਹਦੇ ਵਿੱਚ ਇਹ ਜਿਵੇਂ ਵਾਰ ਭਗਉਤੀ ਜੀ, ਇਹ ਇਹ ਆਪਣੇ ਉਹ 'ਚ ਨਹੀਂ ਹੈਗਾ, ਮਤਲਬ ਕਿਸੇ ਵੀ ਗੁਰੂ ਨੇ ਇਹ ਬਾਣੀ ਦੇ ਵਿੱਚ ਕਿਤੇ ਲਿਖਿਆ ਨਹੀਂ ਹੈਗਾ ਵਾਰ ਭਗਉਤੀ ਜੀ, ਵਾਰ ਦੁਰਗਾ ਜੀ, ਇੱਦਾਂ ਦੀਆਂ ਗੱਲਾਂ ਇਹਨਾਂ ਨੇ ਵਿੱਚ ਵਾੜੀਆਂ ਹੋਈਆਂ ਨੇ। ਇਹ ਇੱਕ ਪਾਸੇ ਤਾਂ ਮੈਂ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਨੇ ਆਪਾਂ ਨੂੰ ਵੀ ਨਾ ਮੈਂ ਕੋਈ ਕਿਸੇ ਨੂੰ ਵਿਸ਼ਨ ਧਿਆਊਂ, ਦੂਜੇ ਪਾਸੇ ਉਹ ਕਹਿਣਗੇ ਵੀ ਵਾਰ ਭਗਉਤੀ ਜੀ, ਯਾਨੀ ਕਿ ਇੱਕ ਮਾਤਾ ਦੀ ਉਸ ਉਸਤਤੀ ਹੈ। ਇਹਦਾ ਮਤਲਬ ਵੈਸੇ ਮੈਨੂੰ ਪੂਰਾ ਸ਼ਬਦ ਨਹੀਂ ਕਹਿਣਾ ਆਉਂਦਾ, ਉਹਦੇ ਲਈ ਮਾਫ ਕਰਨਾ, ਪਰ ਜਿਹਨਾਂ ਜਿਹਨਾਂ ਜਾਣਕਾਰ ਨੇ ਉਹਨਾਂ ਨੂੰ ਪਤਾ ਵਾ ਇਹ ਗੱਲ ਦਾ। ਆਪਣੇ ਬੱਚਿਆਂ ਨੂੰ ਜ਼ਰੂਰ ਮਾੜਾ ਮੋਟਾ ਇਤਿਹਾਸ ਬਾਰੇ ਦੱਸਿਆ ਕਰੋ ਵੀ ਅਸੀਂ ਕੌਣ ਆ, ਸਾਡੇ ਗੁਰੂਆਂ ਨੇ ਕੀ ਕੀਤਾ। ਚਲੋ ਮੰਨ ਲੈਂਦੇ ਹਾਂ ਆਪਾਂ ਜੀ ਹਿੰਦੂਆਂ ਦੇ ਆਪਣੀ ਸ਼ਕਲਾਂ ਸ਼ੁਕਲਾਂ ਕਾਹਤੇ ਇਹਨਾਂ ਨਾਲੋਂ ਅਲੱਗ ਨੇ, ਪਹਿਲਾਂ ਤਾਂ ਇਹੀ ਬਹੁਤ ਵੱਡੀ ਇੱਕ ਗੱਲ ਆ, ਕਿਉਂਕਿ ਹਰ ਇੱਕ ਨਸਲ ਹੁੰਦੀ ਆ। ਯੂ ਐਨ ਓ ਨੇ ਵੀ ਆਪਾਂ ਨੂੰ ਇੱਕ ਨਸਲ ਮੰਨਿਆ ਵਾ ਅਤੇ ਉਹਨੇ ਉਹਨਾਂ ਨੇ ਉਹ ਸਾਬਤ ਵੀ ਕੀਤਾ ਚੀਜ਼ ਨੂੰ ਵੀ ਹਾਂ ਵੀ ਸਿੱਖ ਇੱਕ ਵੱਖਰੀ ਕੌਮ ਆ, ਇੱਕ ਵੱਖਰਾ ਇਹਨਾਂ ਦਾ ਸਿਸਟਮ ਆ ਸਾਰਾ, ਵੱਖਰੀ ਭਾਸ਼ਾ ਵਾ, ਵੱਖਰਾ ਧਰਮ ਆ, ਵੱਖਰੇ ਸਿਧਾਂਤ ਨੇ।
ਆਪਣੇ ਸਿਧਾਂਤ ਸਿਰਫ ਸੇਮ ਉੱਦਾਂ ਦੇ ਨੇ ਜਿਵੇਂ ਕਿ ਅਮਰੀਕਾ ਦੇ ਸਿਸਟਮ ਆ। ਉਹ ਸਿਸਟਮ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਹੁੰਦਾ ਸੀਗਾ। ਇਹ ਅੰਗਰੇਜ਼ ਇੱਥੋਂ ਚੋਰੀ ਕਰਕੇ ਲੈ ਗਏ ਅਤੇ ਅੱਜ ਉਹਨਾਂ ਦਾ ਰਾਜ ਆ ਅਤੇ ਅਗਲਿਆਂ ਨੇ ਕਰ ਲਿਆ ਸਿਸਟਮ। ਸਾਡੇ ਕੋਲੇ ਸਾਡੇ ਅਗਲਿਆਂ ਨੇ ਜੁੱਤੀਆਂ ਮਾਰੀਆਂ, ਆਪਣਾ ਦੇਸ਼ ਵੀ ਖੋਹ ਲਿਆ, ਪੰਜਾਬ ਦੇ ਵੀ ਟੁਕੜੇ ਕਰਤੇ ਅਤੇ ਸਾਡੀਆਂ ਜਿਹੜੇ ਰਾਜ ਦੇ ਇੱਥੇ ਤਰੀਕੇ ਸੀ ਉਹ ਵੀ ਅਗਲੇ ਕੋਈ ਹੋਰ ਨੇ ਵਰਤਣੇ ਸੀ। ਫਿਰ ਉਹ ਤੁਸੀਂ ਇਹ ਦੇਖੋ ਵੀ ਬਾਬਾ ਨਾਨਕ ਨੇ ਜਿਹੜੀ ਚੀਜ਼ ਛੇ ਸੌ ਸਾਲ ਪਹਿਲਾਂ ਚਲਾਈ ਸੀ, ਸਿਸਟਮ ਚਲਾਇਆ ਸੀ ਸਾਡੇ ਗੁਰੂਆਂ ਨੇ, ਉਹ ਆਪਣੇ ਅਮਰੀਕਾ ਤਾਂ ਢਾਈ ਸੌ ਸਾਲ ਤੋਂ ਹੀ ਦੇਸ਼ ਬਣਿਆ ਵਾ। ਉਸ ਤੋਂ ਬਾਅਦ ਹੀ ਇਹਨਾਂ ਨੇ ਸਿਸਟਮ ਹੌਲੀ ਹੌਲੀ ਆਪਣਾ ਸੁਧਾਰ ਕਰਕੇ ਬਣਾਇਆ ਉੱਦਾਂ, ਜਾਣੀ ਸੇਮ ਸਿਸਟਮ ਆ ਉਹ। ਇੱਕ ਇਨਸਾਨ ਦੀ ਇੱਕ ਇਨਸਾਨ ਦੇ ਜੇ ਕੋਈ ਇਨਸਾਨ ਨੂੰ ਅੱਖਾਂ ਦੇ ਨਾਲ ਵੀ ਘੂਰਦਾ ਵਾ ਤਾਂ ਵੀ ਉੱਥੇ ਕ੍ਰਾਈਮ ਮੰਨਿਆ ਜਾਂਦਾ। ਇਹ ਇਹੀ ਬਾਬਾ ਨਾਨਕ ਕਹਿੰਦਾ ਸੀ ਵੀ ਹਰ ਇਨਸਾਨ ਦੇ ਵਿੱਚ ਰੱਬ ਆ, ਕਿਸੇ ਨੂੰ ਵੀ ਦੁਖੀ ਨਹੀਂ ਕਰਨਾ ਚਾਹੀਦਾ, ਕਿਸੇ ਦੀ ਆਤਮਾ ਨਹੀਂ ਦੁਖੀ ਕਰਨੀ ਚਾਹੀਦੀ, ਕਿਉਂਕਿ ਆਤਮਾ ਹੀ ਪਰਮਾਤਮਾ ਦਾ ਰੂਪ ਆ। ਹਰ ਇਨਸਾਨ ਦੇ ਵਿੱਚ ਪਰਮਾਤਮਾ ਦਾ ਹੀ ਇੱਕ ਅੰਸ਼ ਹੁੰਦਾ ਵਾ। ਇਹ ਸਮਝਣ ਦੀ ਗੱਲ ਆ, ਪਰ ਹਰ ਕੋਈ ਇਹ ਚੀਜ਼ ਨੂੰ ਸਮਝਦਾ ਨਹੀਂ। ਕਈ ਕਾਮਰੇਡ ਤਾਂ ਜਾਣ ਕੇ ਉਹ ਬੀੜੀ ਫੂਕ ਮਹਿਕਮੇ ਦੁੱਕੀ ਦੇ ਬੰਦੇ, ਉਹ ਤਾਂ ਹਮੇਸ਼ਾ ਉਲਟੇ ਖੜ੍ਹਦੇ ਨੇ ਸਿੱਖਾਂ ਦੇ, ਪੱਗਾਂ ਬੰਨ੍ਹ ਕੇ ਕਈ ਵਿੱਚ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਬੰਦੇ ਵੀ ਜਿਹੜੇ, ਉਹਨਾਂ ਲਈ ਮੈਂ ਖਾਸ ਇਹ ਵੀਡੀਓ ਇੱਦਾਂ ਦੀਆਂ ਉਹਨਾਂ ਲਈ ਉਹ ਬਣਾਉਂਦਾ ਮੈਂ। ਵੈਸੇ ਉਹਨਾਂ ਨੂੰ ਡੈਡੀਕੇਟ ਕਰ ਰਿਹਾ ਇੱਕ ਤਰ੍ਹਾਂ ਦਾ ਵੀ ਜਿਹੜੇ ਪੱਗਾਂ 'ਚ ਸਿਰ ਫਸਾ ਕੇ ਵੀ ਕਹਿੰਦੇ ਨੇ ਜੈ ਸ਼੍ਰੀ ਰਾਮ। ਕਿਉਂਕਿ ਇੱਕ ਪਾਸੇ ਤਾਂ ਮੰਨ ਲਓ ਵੀ ਗੁਰੂ ਸਾਹਿਬ ਸਾਨੂੰ ਕਹਿ ਰਹੇ ਵੀ ਕੋਈ ਕਿਸ਼ਨ ਬਿਸ਼ਨ ਧਿਆਉਣ ਅਤੇ ਦੂਜੇ ਪਾਸੇ ਜੈ ਸ਼੍ਰੀ ਰਾਮ, ਅਸੀਂ ਕਰ ਕਿਵੇਂ ਸਕਦੇ ਹਾਂ? ਅਸੀਂ ਕਹਿ ਕਿਵੇਂ ਸਕਦੇ ਹਾਂ ਇਹ ਗੱਲ ਨੂੰ ਫਿਰ? ਜਾਂ ਤਾਂ ਅਸੀਂ ਫਿਰ ਗੁਰੂ ਸਾਹਿਬ ਦੀ ਬਾਣੀ ਨੂੰ ਨਹੀਂ ਮੰਨ ਰਹੇ, ਜਾਂ ਫਿਰ ਅਸੀਂ ਜਾਅਲੀ ਸਿੱਖ ਹਾਂ। ਦੋ ਹੀ ਮਤਲਬ ਨੇ। ਮਤਲਬ ਮੇਰੇ ਹਿਸਾਬ ਨਾਲ ਤਾਂ ਜਾਅਲੀ ਸਿੱਖ ਹੀ ਨੇ ਇਹ, ਅਸਲੀ ਸਿੱਖ ਨਹੀਂ ਹੈਗੇ। ਅਸਲੀ ਸਿੱਖ ਕਦੇ ਵੀ ਇਹ ਜਿਹੀਆਂ ਗੱਲਾਂ ਗਿਰੀਆਂ ਹੋਈਆਂ ਨਹੀਂ ਕਰਦੇ, ਨਾ ਉਹ ਦੋਗਲੀਆਂ ਗੱਲਾਂ ਕਰਦੇ। ਉਹ ਸਿਰਫ ਗੁਰੂ ਨਾਨਕ ਨਾਮ ਲੇਵਾ ਸੰਗਤ ਹੀ ਦੇ ਰੂਪ ਦੇ ਵਿੱਚ ਹੀ ਵਿਚਰਦੇ ਨੇ ਅਤੇ ਉਹਨਾਂ ਦੇ ਸਿਧਾਂਤਾਂ ਨੂੰ ਹੀ ਅੱਗੇ ਵਧਾਉਣ ਦੀ ਕੋਸ਼ਿਸ਼ ਕਰਦੇ ਨੇ, ਸਰਬੱਤ ਦੇ ਭਲੇ ਦੀ ਗੱਲ ਕਰਦੇ ਨੇ। ਸਾਰੇ ਧਰਮ ਬਰਾਬਰ ਨੇ, ਹਿੰਦੂ ਵੀਰ ਵੀ ਸਾਡੇ ਨਾਲ ਖੜ੍ਹੇ ਨੇ। ਮੈਂ ਕੋਈ ਟਾਰਗੇਟ ਨਹੀਂ ਕਰ ਰਿਹਾ ਕਿਸੇ ਧਰਮ ਨੂੰ, ਮੈਂ ਸੱਚ ਦੱਸ ਰਿਹਾ ਵੀਰੋ। ਇਹ ਜਿਹਦੇ ਨਾਲ ਹੁੰਦਾ ਵਾ ਇਹ ਉਹਨੂੰ ਪਤਾ। ਸੰਤ ਭਿੰਡਰਾਂ ਵਾਲਿਆਂ ਜੀ ਨੇ ਇਹ ਗੱਲ ਕਹੀ ਸੀ ਵੀ ਗੁਲਾਮੀ ਮਹਿਸੂਸ ਕਰਨ ਵਾਲੀ ਚੀਜ਼ ਆ, ਜਿਹਨੇ ਮਹਿਸੂਸ ਕਰ ਲਈ ਉਹਨੂੰ ਪਤਾ ਵਾ ਵੀ ਗੁਲਾਮੀ ਕੀ ਚੀਜ਼ ਆ। ਜਿਹੜਾ ਮਹਿਸੂਸ ਹੀ ਨਹੀਂ ਕਰ ਰਿਹਾ ਉਹਨੂੰ ਪਤਾ ਹੀ ਨਹੀਂ ਫਿਰ ਗੁਲਾਮੀ ਉਹਦੇ ਨਾਲ ਚੱਲ ਕੀ ਰਿਹਾ ਵਾ। ਹੁਣ ਕਿਸੇ ਗੁਲਾਮ ਨੂੰ ਆਪਾਂ ਗੱਲਾਂ ਹੀ ਇਹੋ ਜਿਹੀਆਂ ਕਹਿ ਕਹਿ ਕੇ ਕਹਿ ਕੇ ਵੀ ਤੁਸੀਂ ਤਾਂ ਮੰਨ ਲਓ ਕਿਸੇ ਸਿੱਖ ਨੂੰ ਹੀ, ਮੈਂ ਹਿੰਦੂ ਹਾਂ, ਮੰਨ ਲਓ ਕੋਈ ਬੜਾ ਬੰਦਾ, ਮੈਂ ਸਿੱਖ ਨੂੰ ਹੀ ਕਿਤੇ ਇਹ ਗੱਲ ਕਹੀ ਜਾਵਾਂ ਵੀ ਤੂੰ ਤਾਂ ਯਾਰ ਸਾਡਾ ਹੀ ਆ, ਤੂੰ ਤਾਂ ਸਾਡੇ ਹਿਸਾਬ ਨਾਲ ਹੀ ਚੱਲਣਾ, ਤੂੰ ਛੋਟੀ ਜਾਤ ਦਾ ਵਾ, ਮੈਂ ਠਾਕੁਰ ਹਾਂ, ਤੂੰ ਮੈਨੂੰ ਮੇਰੇ ਅੱਗੇ ਝੁਕਣਾ ਵਾ, ਉਹ ਫਿਰ ਉਹਦੇ ਹਿਸਾਬ ਨਾਲ ਹੀ ਚੱਲੂਗਾ ਨਾ। ਉਹਨੂੰ ਤਾਂ ਐਂ ਲੱਗਣਾ ਵੀ ਇਹੀ ਸਿਸ ਸਹੀ ਆ ਬਸ। ਇੱਕ ਪੰਡਤ ਹੋਵੇ, ਬੁੱਧੀ ਵਾਲਾ, ਉਹ ਆ ਕੇ ਕਹੇ ਹਾਂ ਵੀ ਮੈਂ ਬ੍ਰਹਮਾ ਦੇ ਮੂੰਹ 'ਚੋਂ ਨਿਕਲਿਆ ਵਾਂ, ਇਹ ਬਾਹਾਂ 'ਚੋਂ ਨਿਕਲੇ ਨੇ, ਉਹ ਲੱਤਾਂ 'ਚੋਂ ਨਿਕਲੇ ਨੇ, ਉਹ ਢਿੱਡ 'ਚੋਂ ਨਿਕਲੇ, ਉਹ ਧੁੰਨੀ 'ਚੋਂ ਨਿਕਲੇ ਨੇ, ਆ ਫਲਾਨੇ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਪਰ ਹਬਸ਼ੀ ਕਿੱਥੋਂ ਨਿਕਲੇ ਨੇ?
ਇਹ ਵੀ ਤਾਂ ਦੱਸਣਾ ਚਾਹੀਦਾ ਵੀ ਹਬਸ਼ੀ ਕਿੱਥੋਂ ਨਿਕਲ ਗਏ, ਨੇਪਾਲੀ ਕਿੱਥੋਂ ਨਿਕਲ ਗਏ, ਅੰਗਰੇਜ਼ ਭੂਰੇ ਬਾਲਾਂ ਵਾਲੇ ਕਿੱਥੋਂ ਨਿਕਲ ਗਏ। ਇਹ ਬ੍ਰਹਮਾ ਨੇ ਫਿਰ ਇਹ ਵੀ ਤਾਂ ਕੱਢੇ ਹੀ ਹੋਣੇ ਆ ਕਿਤੋਂ। ਮਤਲਬ ਮੈਂ ਤਾਂ ਇੱਕ ਹਾਸੇ ਦੀ ਗੱਲ ਕਰ ਰਿਹਾ, ਇਹ ਫੁੱਦੂ ਗੱਲਾਂ ਨੇ, ਸੋਚਣ ਵਾਲੀਆਂ ਗੱਲਾਂ ਨੇ। ਜਿਹੜਾ ਇਹੋ ਜਿਹੀਆਂ ਗੱਲਾਂ ਕਰਦਾ ਹੁੰਦਾ ਨਾ, ਜੇ ਉਹਦੇ ਮੂਹਰੇ ਇਹ ਸਵਾਲ ਕਰ ਦਿੱਤਾ ਜਾਵੇ ਵੀ ਬਾਈ ਜੀ ਹਬਸ਼ੀ ਕਿੱਥੋਂ ਨਿਕਲੇ, ਚਲੋ ਉਹ ਤਾਂ ਚਲੋ ਅਗਲੇ ਨੇ ਭੋਲੇ ਲੋਕ ਸੀ ਇੰਡੀਆ ਦੇ, ਉਹਨਾਂ ਨੇ ਭੋਲਿਆਂਪਨ ਦਾ ਫਾਇਦਾ ਚੱਕ ਲਿਆ। ਇਹੀ ਚੀਜ਼ ਨੂੰ ਬਾਬੇ ਨਾਨਕ ਜੀ ਨੇ ਸਮਝਿਆ ਸੀ, ਇਸੇ ਚੀਜ਼ ਨੂੰ ਦੂਰ ਕਰਨ ਲਈ ਉਹ ਆਏ ਸੀ, ਇਨਸਾਨ ਨੂੰ ਇਨਸਾਨੀਅਤ ਦੱਸਣ ਆਏ ਸੀ, ਜੋ ਉਸ ਸਮੇਂ ਨਹੀਂ ਕਿਸੇ ਕੋਈ ਵਰਤ ਰਿਹਾ ਸੀ। ਜਿਹੜੇ ਸਹੀ ਲੋਕ ਸੀ ਉਹਨਾਂ ਦੇ ਨਾਲ ਧੱਕੇ ਹੋ ਰਹੇ ਸੀ, ਗਰੀਬਾਂ ਕੁੜੀਆਂ ਦੀਆਂ ਇੱਜ਼ਤਾਂ ਲੁੱਟ ਰਹੇ ਸੀ ਸ਼ਰੇਆਮ, ਜੋ ਅੱਜ ਆਪਣੇ ਦੇਸ਼ ਦੇ ਵਿੱਚ ਚੱਲ ਰਿਹਾ ਵਾ। ਇਹੀ ਸਿਸਟਮ ਬਾਬੇ ਨਾਨਕ ਦੇ ਸਮੇਂ ਸੀ। ਉਦੋਂ ਤਾਂ ਬਾਬਾ ਨਾਨਕ ਜੀ ਆ ਗਏ ਸੀ, ਅੱਜ ਆਪਾਂ ਨੂੰ ਆਪ ਹੀ ਸਤਰਕ ਹੋਣਾ ਪੈਣਾ ਇਕੱਲੇ ਇਕੱਲੇ ਨੂੰ। ਆਪਣੀਆਂ ਧੀਆਂ ਭੈਣਾਂ ਦੀ ਰਕਸ਼ਾ ਲਈ ਆਪਾਂ ਨੂੰ ਹੀ ਜਾਗਣਾ ਪੈਣਾ, ਆਪਣੀਆਂ ਭੈਣਾਂ ਧੀਆਂ ਨੂੰ ਸਾਰਿਆਂ ਨੂੰ ਜਗਾਉਣਾ ਪੈਣਾ, ਖਾਸ ਕਰਕੇ ਆਪਣੀਆਂ ਭੈਣਾਂ ਨੂੰ, ਆਪਣੇ ਬੱਚਿਆਂ ਨੂੰ ਇਹੋ ਜਿਹੀ ਸਿੱਖਿਆ ਦੇਣ ਕਿ ਉਹਨਾਂ ਨੂੰ ਪ ਗਾਹਾਂ ਜਾ ਕੇ ਉਹਨਾਂ ਨੂੰ ਮਤਲਬ ਫੀਲ ਹੀ ਨਾ ਹੋਵੇ ਇਹ ਚੀਜ਼ ਵੀ ਅਸੀਂ ਕਮਜ਼ੋਰ ਹਾਂ ਜਾਂ ਅਸੀਂ ਖਤਰੇ 'ਚ ਹਾਂ, ਸਾਨੂੰ ਕੋਈ ਅਟੈਕ ਕਰ ਸਕਦਾ ਸਾਡੇ 'ਤੇ। ਜੇ ਕਰੇ ਵੀ ਤਾਂ ਉਹਨੂੰ ਮੂੰਹ ਤੋੜ ਜਵਾਬ ਇੱਥੇ ਦਿੱਤਾ ਜਾਵੇ ਉਸ ਹਿਸਾਬ ਦਾ। ਪਰ ਇਹ ਹੋ ਤਾਂ ਹੀ ਸਕਦਾ ਜੇ ਆਪਾਂ ਸਾਡੇ ਕੋਲ ਕੋਈ ਅਧਿਕਾਰ ਹੋ। ਅਗਲੇ ਸਾਨੂੰ ਕੋਈ ਅਧਿਕਾਰ ਨਹੀਂ ਦੇ ਰਹੇ। ਬਾਬਾ ਰਾਮ ਰਹੀਮ ਫੇਰ ਪਰੋਲ 'ਤੇ ਬਾਹਰ ਆ ਰਿਹਾ ਵਾ, ਜਗਤਾਰ ਸਿੰਘ ਹਵਾਰਾ ਜੀ, ਭਾਈ ਅੰਮ੍ਰਿਤਪਾਲ ਸਿੰਘ ਜਿਹਦੇ ਕੋਈ ਉਹ ਜਿਹੜਾ ਹੁੰਦਾ ਆਪਣਾ ਜੁਰਮ ਕੋਈ ਸਾਬਤ ਹੀ ਨਹੀਂ ਹੋਇਆ ਹਜੇ ਤੱਕ ਕੋਈ, ਉਹ ਬੰਦਾ ਹਜੇ ਤੱਕ ਇੱਧਰ ਤਿੰਨ ਸਾਲ ਤੋਂ ਅੰਦਰ ਆ, ਚੌਥਾ ਸਾਲ ਲੱਗਣ ਵਾਲਾ, ਉਹ ਬੰਦਾ ਬਾਹਰ ਨਹੀਂ ਆ ਰਿਹਾ, ਉਹਦੀ ਜ਼ਮਾਨਤ ਨਹੀਂ ਹੋ ਰਹੀ। ਪਰ ਰਾਮ ਰਹੀਮ ਦੀ ਕੀਤੀ ਇੱਕ ਦਿਨ ਜ਼ਮਾਨਤ, ਚਲੋ ਜੀ ਚਾਰ ਮਹੀਨੇ ਬਾਅਦ ਜ਼ਮਾਨਤ, ਛੇ ਮਹੀਨੇ ਬਾਅਦ ਜ਼ਮਾਨਤ। ਚੱਲ ਕੀ ਰਿਹਾ ਇਹ? ਗੁੰਡਾ ਰਾਜ ਚੱਲ ਰਿਹਾ। ਬਾਕੀ ਕੋਈ ਗਲਤੀ ਸ਼ਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ। ਸਾਰੇ ਸਿਆਣੇ ਨੇ, ਮੈਂ ਕੋਈ ਕਿਸੇ ਨੂੰ ਸਿੱਖਿਆ ਨਹੀਂ ਦੇਣ ਲੱਗਿਆ ਸੀ ਇੱਥੇ। ਬਸ ਇਹੀ ਆ ਵੀ ਜੋ ਦਿਲ ਦੀ ਫੀਲਿੰਗ ਸੀ ਆਪਾਂ ਸ਼ੇਅਰ ਕਰਤੀ ਤੁਹਾਡੇ ਨਾਲ, ਬਾਕੀ ਤੁਹਾਡੀ ਮਰਜ਼ੀ ਆ। ਸਹੀ ਲੱਗੀ ਤਾਂ ਜ਼ਰੂਰ ਕਮੈਂਟ ਕਰਕੇ ਦੱਸ ਦਿਓ, ਨਹੀਂ ਲੱਗੀ ਤਾਂ ਵੀ ਦੱਸ ਦਿਓ। ਧੰਨਵਾਦ ਜੀ।